ਸੋਣਾ ਪਿਓਰ ਕਾਟਨ ਦੇ ਵਿੱਚ ਸੂਟ ਆਇਆ ਜੀ ਕੱਪੜਾ ਕੀ ਨਜ਼ਾਰੇਦਾਰ ਬਹੁਤ ਸੋਹਣਾ ਜਾਨ ਸੌਖੀ ਵਾਲਾ ਕੱਪੜਾ ਹੈ ਪੰਜਾਬੀ ਚ ਬਹੁਤ ਸ਼ਾਨਦਾਰ ਇਹਦੇ ਵਿੱਚ ਕਲਰ ਨੇ ਗਰਮੀ ਵਾਲਾ ਚਾਰਟ ਹੈ ਪਿਓਰ ਕਾਟਨ ਦਾ ਸੂਟ ਆਊਗਾ ਜੀ ਚਾਰ ਚਾਰ ਕਲਰ ਨੇ ਦੋ ਡਿਜ਼ਾਈਨ ਆਏ ਨੇ ਡਿਜ਼ਾਈਨ ਦੇਖੋ ਜੀ ਕਿੰਨੇ ਸ਼ਾਨਦਾਰ ਡਿਜ਼ਾਈਨ ਆਏ ਨੇ ਨਵਾਂ ਕਲਰ ਚਾਰਟ ਦੇਖੋ ਜੀ ਬਹੁਤ ਸੋਹਣੇ ਕਲਰ ਨੇ ਗਰਮੀ ਵਾਲਾ ਕੱਪੜਾ ਜੀ ਪਿਓਰ ਕਾਟਨ ਦਾ ਜੀ ਜੇ ਰੱਖਣੀ ਆਪਣੇ ਜਾਨ ਸੌਖੀ ਜੀ ਬਸ ਇਹ ਸੂਟ ਜਲਦੀ ਜਲਦੀ ਸਕਰੀਨ ਸ਼ਾਟ ਲੈ ਕੇ ਬੁੱਕ ਕਰ ਲਓ ਜਿਹੜਾ ਕਦਰ ਸੋਹਣਾ ਲੱਗਦਾ ਹੈ ਉਹਨੂੰ WhatsApp ਤੇ ਆਰਡਰ ਪੇਜ ਲੋ ਜੀ ਚਾਰ ਚਾਰ ਕਲਰ ਨੇ ਦੋ ਡਿਜ਼ਾਈਨ ਨੇ ਕਪੜਾ ਪਿਓਰ ਕਾਟਨ ਦੇ ਵਿੱਚ ਆ ਜੀ ਪਿਓਰ ਵਧੀਆ ਲਈ ਕੈਮਰੀ ਕਾਟਨ ਹੈ ਜੀ ਇਹ ਬਹੁਤ ਸੋਹਣਾ ਬ੍ਰਾਂਡ ਮਿਲਦਾ ਮਾਲ ਹੈ ਜੀ ਬੋਟਲ ਕੀ ਨਿਕਲ ਰਹਾ ਦੇਖੋ ਜੀ ਵਾਈਨ ਕਲਰ ਹੈ ਜੀ ਬਲੂ ਕਲਰ ਆਊਗਾ ਜੀ ਬਲੈਕ ਕਲਰ ਨੈਕਸਟ ਦੇਖੋ ਜੀ ਡਿਜ਼ਾਈਨ ਦਾ ਫਰਕ ਹੈ ਕਿ ਨਵਾਂ ਡਿਜ਼ਾਈਨ ਆਇਆ ਦੇ ਵਿੱਚ ਦੋਨੇ ਡਿਜ਼ਾਈਨ ਨਵੇਂ ਆਏ ਨੇ ਗ੍ਰੀਨ ਕਲਰ ਆ ਗਿਆ ਦੇਖੋ ਜੀ ਮਹਿਰੂਨ ਵਾਈਨ ਕਲਰ ਆ ਗਿਆ ਜੀ ਬਲੂ ਤੇ ਕਾਫੀ ਸ਼ੇਡ ਚਾਰ ਚਾਰ ਕਲਰ ਆਉਣਗੇ ਜਿਹੜਾ ਡਿਜ਼ਾਈਨ ਸੋਹਣਾ ਲੱਗਦਾ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਬਹੁਤ ਸੋਹਣਾ ਕਸੂਟ ਹੈ ਜੀ ਸਿਰਫ 650 ਰੁਪਏ ਦੀ ਰੇਟ ਦੇ ਵਿੱਚ ਲੈ ਕੇ ਆਇਆ ਜੀ 900 950 ਇਸ ਤਰ੍ਹਾਂ ਸੇਲ ਕੀਤਾ ਹੈ ਜੀ ਆਪਾਂ ਸੇਲ ਚੱਲ ਰਹੀ 1 April ਤੋਂ 30 April ਉਹਦੇ ਵਿੱਚ 650 ਰੁਪਏ ਦਾ ਸਿਰਫ ਜੀ ਬਹੁਤ ਪਿਆਰਾ ਪਿਓਰ ਕਾਟਨ ਦਾ ਸੂਟ ਹੈ ਜੀ ਬਹੁਤ ਸੋਹਣਾ ਸੂਟ ਹੈ ਜੀ ਆਰਾਮਦਾਰੀ ਬਹੁਤ ਹੈ ਕੱਪੜੇ ਦੀ ਪਿਓਰ ਕਾਟਨ ਦਾ ਸੂਟ ਹੈ ਜੀ ਬ੍ਰਾਂਡ ਮਿਲ ਦਾ ਮਾਲ ਹੈ ਜੀ ਬਹੁਤ ਸ਼ਾਨਦਾਰ ਚਾਰ-ਚਾਰ ਰੰਗ ਨੇ ਜਿਹੜਾ ਰੰਗ ਸੁਣ ਲੱਗਦਾ ਉਹ ਬੁੱਕ ਕਰ ਲੋ WhatsApp ਤੇ ਆਰਡਰ ਪੇ ਜਲੋ 650 ਦਾ ਜੀ ਆਨਲਾਈਨ ਪੇਮੈਂਟ ਤੇ ਸ਼ਿਪਿੰਗ 60 ਰੁਪਏ ਜੀ ਕੈਸ਼ ਔਨ ਲੀਵਰੀ ਸ਼ਿਪਿੰਗ 120 ਹੈ ਸੂਟ ਬਹੁਤ ਜਿਆਦਾ ਸੋਹਣਾ ਹੈ ਜੀ ਬਹੁਤ ਸੋਹਣਾ ਡਿਜ਼ਾਈ 5 ਸਾਲ ਕਪੜਾ ਕਿਤੇ ਹਿੱਲਣ ਵਾਲਾ ਕਪੜਾ ਨਹੀਂ ਨਾਲੇ ਪਿਓਰ ਕਾਟਨ ਦਾ ਸੂਟ ਆਊਗਾ ਜੀ ਪਿਓਰ ਕਾਟਨ ਪਿਓਰ ਕਾਟਨ ਦਾ ਸੂਟ ਹੈ ਬਹੁਤ ਸੋਹਣਾ ਜੀ ਡਿਜ਼ਾਈਨ ਦੇਖੋ ਜੀ ਬਹੁਤ ਸੋਹਣਾ